Ludhiana ਦੇ ਸਰਾਭਾ ਨਗਰ ਵਿੱਚ ਦੇਰ ਰਾਤ ਇੱਕ ਢਾਬੇ ਦੇ ਉੱਤੇ ਕੁਰਸੀ ਨੂੰ ਲੈ ਕੇ ਹੋਏ ਝਗੜੇ ਤੋਂ ਬਾਅਦ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਸ਼ਖਸ ਦੇ ਪੈਰ ਦੇ ਉੱਤੇ ਗੋਲੀ ਲੱਗੀ। ਫਾਇਰਿੰਗ ਦੇ ਇਲਜ਼ਾਮ ਸੰਦੀਪ ਸੈਂਡੀ ਨਾਂ ਦੇ ਇਸ ਸ਼ਖਸ ਉੱਤੇ ਲੱਗੇ ਨੇ। ਦਰਅਸਲ ਬੀਤੀ ਰਾਤ ਕੁਝ ਲੋਕ ਢਾਬੇ ਦੇ ਉੱਤੇ ਖਾਣਾ ਖਾਣ ਪੁੱਜੇ, ਪਰ ਟੇਬਲ ਦੇ ਨਾਲ ਵਾਲੀ ਕੁਰਸੀ ਚੁੱਕਣ ਕਾਰਨ ਸੈਂਡੀ ਅਤੇ ਉਸ ਦੇ ਸਾਥੀਆਂ ਦੇ ਨਾਲ ਉਹਨਾਂ ਦੀ ਬਹਿਸ ਹੋ ਗਈ। ਮੁਲਜ਼ਮ ਸੈਂਡੀ ਅਤੇ ਉਸ ਦੇ ਸਾਥੀ ਗਾਲੀ ਗਲੋਚ ਕਰਦਿਆਂ ਪਹਿਲਾਂ ਤਾਂ ਉੱਥੋਂ ਚਲੇ ਗਏ, ਪਰ ਕੁਝ ਹੀ ਦੇਰ ਬਾਅਦ ਵਾਪਸ ਆਏ ਤੇ ਹਵਾਈ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਵਿੱਚ ਦੂਜੀ ਧਿਰ ਦੇ ਇੱਕ ਸ਼ਖਸ ਦੇ ਪੈਰ ਤੇ ਗੋਲੀ ਲੱਗੀ। ਕਰੀਬ ਅੱਧਾ ਘੰਟਾ ਫਾਇਰਿੰਗ ਕਰਨ ਤੋਂ ਬਾਅਦ ਇਹ ਮੁਲਜ਼ਮ ਉੱਥੋਂ ਫਰਾਰ ਹੋ ਗਏ। ਫਿਲਹਾਲ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ, ਪਰ ਕੋਈ ਮੁਲਜ਼ਮ ਅਜੇ ਗ੍ਰਿਫਤ ਵਿੱਚ ਨਹੀਂ ਆਇਆ ਹੈ।
ਮਿੰਨੀ ਮਾਰਕੀਟ ਦੇ ਵਿੱਚ ਕੰਤਾ ਵੈਸ਼ਨੋ ਢਾਬਾ ਹੈ ਨਾ, ਉੱਥੇ ਦੋ ਮੁੰਡੇ ਪਹਿਲਾਂ ਬੈਠੇ ਹੋਏ, ਪਹਿਲਾਂ ਇੱਕ ਗਰੁੱਪ ਬੈਠਾ ਹੋਇਆ ਸੀ, ਉਹਨਾਂ ਨੂੰ ਕੋਈ ਕੁਰਸੀ ਤੋਂ ਲੈ ਕੇ ਇਹਨਾਂ ਦਾ ਝਗੜਾ ਹੋ ਗਿਆ। ਜਦੋਂ ਸੰਦੀਪ ਏਲੀਅਸ ਸੈਂਡੀ ਬਿਰਕਾ, ਉਹ ਜਮਾਲਪੁਰ ਕਲੋਨੀ ਦੇ ਵਿੱਚ ਰਹਿੰਦਾ, ਤੇ ਉਹਨਾਂ ਨੇ ਆਣ ਕੇ ਇਹਨਾਂ ਦੇ ਫਾਇਰਿੰਗ ਉੱਤੇ ਕੀਤੀ ਹੈਗੀ ਆ। ਬਾਅਦ ਦੇਖ ਲੈਂਦੇ ਅਸੀਂ, ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਦੇ ਹਾਂ, ਉਹ ਤੋਂ ਬਾਅਦ ਕਰ ਲਾਂਗੇ ਜੀ।
ਤੇ ਬੰਦੇ ਕਿੰਨੇ ਜ਼ਖਮੀ ਸਰ?
ਬੰਦਾ ਇੱਕੋ ਜ਼ਖਮੀ ਆ।
ਕੀ ਨਾਮ ਹੈ ਸਰ ਉਹਦਾ?
ਉਹਦਾ ਨਾਂ ਅਰਮਿੰਦਰ ਸਿੰਘ ਹੈਗਾ, ਇਹ ਦੁੱਗਰੀ ਦਾ ਰਹਿੰਦਾ। ਹਮਲਾਵਰ ਕਹਿੰਦੇ 5-7 ਸੀਗੇ।